Arvind Kejriwal ਦੀ ਜ਼ਮਾਨਤ ਇੱਕ ਵੱਡਾ ਮਸਲਾ ਬਣਿਆ ਹੋਇਆ, ਕਿਉਂਕਿ ਇੱਕ ਵਾਰ ਫਿਰ ਤੋਂ ਈਡੀ ਜ਼ਮਾਨਤ ਦੇ ਆਦੇਸ਼ਾਂ ਨੂੰ ਚੈਲੰਜ ਕਰਦੀ ਹੋਈ ਨਜ਼ਰ ਆਈ ਹੈ। ਰੰਧਾਵਾ ਸਾਹਿਬ ਸਾਡੇ ਨਾਲ ਨੇ ਔਰ ਜਿਹੜੇ ਕਹਿ ਸਕਦੇ ਆ ਇੱਕ ਹੋਰ ਵਿਧਾਇਕ ਸਾਡੇ ਨਾਲ ਨੇ ਔਰ ਗੱਲਬਾਤ ਕਰਾਂਗੇ ਭੋਲਾ ਸਾਹਿਬ ਨਾਲ। ਭੋਲਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਇੱਕ ਵਾਰ ਜ਼ਮਾਨਤ ਹੁੰਦੀ ਹੈ, ਜਸ਼ਨ ਹੁੰਦਾ ਹੈ, ਲੇਕਿਨ ਉਸ ਜਸ਼ਨ ਤੋਂ ਬਾਅਦ ਤੁਰੰਤ ਆਰਡਰਾਂ ਨੂੰ ਚੈਲੰਜ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਅਜੇ ਆਰਡਰਾਂ ਦੀ ਕਾਪੀ ਵੀ ਬਾਹਰ ਨਹੀਂ ਆਈ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਉੱਪਰਲੀ ਅਦਾਲਤ ਦਾ ਰੁਖ ਕਰ ਗਈ ਈਡੀ।
ਤੁਹਾਨੂੰ ਦੱਸਿਆ ਵੀ ਜਿਹੜਾ ਭਾਜਪਾ ਜੋ ਝੂਠ ਦਾ ਪਲੰਦਾ ਥੱਪ ਰਹੀ ਹੈ ਤੇ ਉਹ ਸੁਪਰੀਮ ਕੋਰਟ ਨੇ ਵੀ ਸਾਹਮਣੇ ਲਿਆਂਦਾ ਵਾ ਤੇ ਥੱਲੇ ਮਿਲ ਕੇ ਲੋਅਰ ਕੋਰਟ ਨੇ ਜ਼ਮਾਨਤ ਦਿੱਤੀ ਆ, ਕੋਈ ਐਵੇਂ ਨਹੀਂ ਦਿੱਤੀ। ਉੱਥੇ ਵੀ ਬਹੁਤ ਵੱਡੇ ਦਿਮਾਗ ਵਾਲੇ ਜੱਜ ਬੈਠੇ ਨੇ, ਪਰ ਜਿੰਨਾ ਮਰਜ਼ੀ ਜ਼ੋਰ ਲੈਣ, ਸੱਚ ਕਦੇ ਛੁਪਦਾ ਨਹੀਂ, ਸੱਚ ਕਦੇ ਮਰਦਾ ਨਹੀਂ ਔਰ ਦੇਰ ਆ ਅੰਧੇਰ ਨਹੀਂ ਹੈਗਾ। ਔਰ ਸੌ ਪਰਸੈਂਟ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਜਿੰਨਾ ਮਰਜ਼ੀ, ਇਹ ਇੱਕ ਇਮਾਨਦਾਰ ਸ਼ਖਸ ਨੇ ਅਰਵਿੰਦ Kejriwal ਤੇ ਇੱਕ ਮਹਾਨ ਪੁਰਸ਼ ਨੇ ਕੇਜੀ ਅਰਵਿੰਦ Kejriwal, ਜਿਨ੍ਹਾਂ ਨੇ ਬਲਕਿ ਦੇਸ਼ ਵਾਸਤੇ ਦਵਾਈ ਦੀ ਗੱਲ ਕੀਤੀ ਆ, ਦੇਸ਼ ਵਾਸਤੇ ਪੜ੍ਹਾਈ ਦੀ ਗੱਲ ਕੀਤੀ ਆ, ਉਹ ਇਹਨਾਂ ਨੂੰ ਹਜਮ ਨਹੀਂ ਹੋ ਰਹੀ, ਕਿਉਂਕਿ ਅੱਜ ਚੁਹੱਤਰ ਸਾਲ ਦੇ ਵਿੱਚ ਇਹਨਾਂ ਨੇ ਦਵਾਈ ਪੜ੍ਹਾਈ ਦੀ ਗੱਲ ਹੀ ਨਹੀਂ ਕੀਤੀ ਹੈਗੀ। ਅੱਜ ਤੁਸੀਂ ਦੇਖਿਆ ਹੋਣਾ ਪਿਛਲੇ ਸਮੇਂ ਦੇ ਵਿੱਚ ਦਵਾਈ ਪੜ੍ਹਾਈ ਵਾਸਤੇ ਕਿੰਨਾ ਕੁ ਬਜਟ ਰੱਖਿਆ ਜਾਂਦਾ ਸੀ, ਔਰ ਅਰਵਿੰਦ Kejriwal ਜੀ ਕਹਿ ਰਹੇ ਸੀ ਕਿ ਅਸੀਂ ਸਿਆਸਤ ਕਰਨ ਨਹੀਂ ਆਏ, ਸਿਆਸਤ ਸਿਖਾਉਣ ਆਏ ਆ। ਅੱਜ ਗਰੰਟੀਆਂ ਦੀ ਗੱਲ ਕਰਨ ਲੱਗੇ ਤੇ ਗਰੰਟੀਆਂ ਮਤਲਬ ਕਿ ਅਰਵਿੰਦ Kejriwal ਨੇ ਦਿੱਤੇ, ਅੱਜ ਇਹ ਵੀ ਗਰੰਟੀਆਂ ਦੀ ਗੱਲ ਕਰਨ ਲੱਗੇ ਆ। ਤੇ ਜਿੰਨਾ ਮਰਜ਼ੀ ਮਤਲਬ ਕਿ ਐਸਾ ਤੰਤਰ ਚਲਾ ਲੈਣ, ਪਰ ਸੱਚ ਹਮੇਸ਼ਾ ਮਤਲਬ ਕਿ ਉੱਭਰ ਕੇ ਬਾਹਰ ਆਊਗਾ ਤੇ ਔਰ ਉਹ ਸੱਚ ਦਾ ਸੱਚ, ਦੁੱਧ ਦਾ ਦੁੱਧ।
ਲੇਕਿਨ ਈਡੀ ਦੇ ਵਕੀਲ ਦਾ ਕਹਿਣਾ ਕਿ ਮੈਨੂੰ ਮੌਕਾ ਨਹੀਂ ਦਿੱਤਾ ਗਿਆ, ਮੇਰੀ ਗੱਲ ਨਹੀਂ ਸੁਣੀ ਗਈ, ਮੇਰੇ ਕਈ ਪੁਆਇੰਟਸ ਜਿਹੜੇ ਨੇ ਨਜ਼ਰਅੰਦਾਜ਼ ਕਰ ਦਿੱਤੇ ਗਏ, ਇਸ ਕਰਕੇ ਮੈਨੂੰ ਇਹਨਾਂ ਆਦੇਸ਼ਾਂ ਨੂੰ ਚੈਲੰਜ ਕਰਨਾ ਪਿਆ।
ਮੈਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹ ਈਡੀ ਤਾਂ ਮਤਲਬ ਕਿ ਸਵੇਰ ਤੋਂ ਸ਼ਾਮ ਤੱਕ ਸੌਂਦੀ ਨਹੀਂ ਹੈਗੀ, ਇਸੇ ਕੰਮ ਤੇ ਲੱਗੀ ਹੋਈ ਹੈ। ਪਰ ਜਦੋਂ ਆਕਾ ਦਾ ਫੋਨ ਆਉਂਦਾ, ਆਕਾ ਗਾਲਾਂ ਕੱਢਦਾ ਉੱਪਰੋਂ, ਤੇ ਫਿਰ ਭੱਜ ਕੇ ਜਾ ਕੇ ਫਿਰ ਮਿਲ ਕੇ ਦੂਜੇ ਪਾਸੇ ਪੰਗਾ ਲੈ ਲੈਂਦੇ। ਪਰ ਤੁਹਾਨੂੰ ਦੱਸਿਆ ਵੀ ਸੱਚ ਕਦੇ ਛੁਪਦਾ ਨਹੀਂ ਹੈਗਾ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਹਮਣੇ ਆ ਜਾਣਾ ਤੁਹਾਡੇ, ਕੋਈ ਜ਼ਿਆਦਾ ਟਾਈਮ ਨਹੀਂ ਲੱਗਣਾ ਹੈਗਾ।
ਰੰਧਾਵਾ ਸਾਹਿਬ, ਤੁਸੀਂ ਕੀ ਕਹੋਗੇ?
ਦੇਖੋ ਜੀ, ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਸਾਡੇ ਭਾਰਤ ਦੇਸ਼ ਦਾ ਆਮ ਆਦਮੀ ਪਾਰਟੀ ਦਾ ਮਸੀਹਾ, ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਜੀ, ਦਿੱਲੀ ਦੇ ਮੁੱਖ ਮੰਤਰੀ, ਜਿਨ੍ਹਾਂ ਨੇ ਥੋੜ੍ਹੇ ਸਮੇਂ ਦੇ ਵਿੱਚ ਪਾਰਟੀ ਨੂੰ ਬਣਾ ਕੇ ਅੱਜ ਬੜੀ ਵੱਡੀ ਧਿਰ ਪੈਦਾ ਕਰਕੇ ਭਾਰਤ ਦੇਸ਼ ਦੇ ਲੋਕਾਂ ਨੂੰ ਦਿੱਤੀ ਹੈ। ਇਹ ਜਿਹੜੇ ਈਡੀ ਸੀਡੀ ਫੀਡੀ, ਹੁਣ ਮੈਂ ਤਾਂ ਛੋਟੇ ਵੀਰ ਜ਼ਿਮੀਂਦਾਰ ਬੰਦਾ, ਮੈਨੂੰ ਬਹੁਤਾ ਇਹਨਾਂ ਪੜ੍ਹਾਈਆਂ ਪੜੂਈਆਂ ਨਹੀਂ ਆਉਂਦੀਆਂ, ਪਰ ਇਹ ਜਿਹੜੇ ਇਹਨਾਂ ਦੇ ਜ਼ਾਲਮਾਂ ਵਾਲੇ ਹਥਿਆਰ ਹੈ, ਬਹੁਤੀ ਦੇਰ ਚੱਲਣ ਵਾਲੇ ਨਹੀਂ। ਆਉਣ ਵਾਲਾ ਸਮਾਂ ਜਿਹੜਾ ਸੁਨਹਿਰੀ ਭਵਿੱਖ ਹੈ ਆਮ ਆਦਮੀ ਪਾਰਟੀ ਦਾ, ਅਰਵਿੰਦ Kejriwal ਜੀ ਦਾ, ਭਗਵੰਤ ਮਾਨ ਦਾ, ਤੁਸੀਂ ਦੇਖੋਗੇ ਵੜੇਵੇਂ ਖਾਣੀ ਨਿਤਰੂਗੀ।
ਲੇਕਿਨ ਜਿਹੜਾ ਆਰਡਰ ਨੂੰ ਚੈਲੰਜ ਕੀਤਾ ਗਿਆ ਹੈ, ਮੁਸ਼ਕਿਲ ਤੇ ਇੱਕ ਵਾਰ ਫਿਰ ਤੋਂ ਖੜੀ ਕਰ ਦਿੱਤੀ।
ਦੇਖੋ, ਦੋ ਚੀਜ਼ਾਂ ਜੀ, ਅਰਵਿੰਦ Kejriwal ਨਾ ਮੁਸ਼ਕਲਾਂ ਨਾਲ ਲੜਨ ਦਾ ਇੱਕ ਜੁਝਾਰੀ ਜੁਝਾਰੂ ਸਾਥੀ ਹੈ। ਉਹ ਉਹ ਚੈਲੰਜ ਨੂੰ ਐਕਸੈਪਟ ਕਰਦਾ ਔਰ ਚੈਲੰਜ ਦਾ ਜਵਾਬ ਦਿੰਦਾ। ਸੇਮ ਪੋਜੀਸ਼ਨ ਇਧਰ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਦੀ ਹੈ, ਜਿੱਥੇ ਜੋ ਦੋ ਜਰਨੈਲ ਲੜਦੇ ਹੋਣ, ਉਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਭਾਰਤ ਦੇਸ਼ ਨੂੰ ਔਰ ਪੰਜਾਬ ਨੂੰ ਬਚਾਉਣ ਵਾਸਤੇ ਕਿਸੇ ਤੀਜੇ ਸਾਥੀ ਦੀ ਲੋੜ ਪੈਣੀ ਹੈ।
ਪਰ ਜਸ਼ਨ ਤੇ ਫਿੱਕਾ ਹੋ ਗਿਆ।
ਦੇਖੋ, ਗੱਲ ਇਹ ਹੈ ਜੀ, ਜਿਹੜੇ ਚੈਲੰਜ ਚੈਲੰਜ ਕਬੂਲ ਕਰਨ ਵਾਲੇ ਲੋਕ ਹੋਣ, ਨਿੱਤ ਉਹਨਾਂ ਲਈ ਚੈਲੰਜ ਹੁੰਦੇ ਨੇ, ਨਿੱਤ ਉਹਨਾਂ ਦੇ ਜਸ਼ਨ ਹੁੰਦੇ ਨੇ। ਸਾਡੇ ਦੇਖੋ ਅੱਜ ਪੰਜਾਬ ਦੇ ਵਿੱਚ ਬਾਨਵੇਂ ਐਮਐਲਏ ਬਣ ਕੇ ਆ ਰਹੇ, ਇਹ ਤੋਂ ਵੱਡਾ ਚੈਲੰਜ ਕੀ ਹੋਗਾ, ਇਹ ਤੋਂ ਵੱਡਾ ਇੱਕ ਅੱਛਾ ਸੰਕੇਤ ਕੀ ਹੋਗਾ। ਮੈਂ ਤੇ ਪੰਜਾਬ ਦੇ ਵਾਸੀਆਂ ਨੂੰ ਅੱਜ ਤੁਹਾਡੇ ਚੈਨਲ ਦੇ ਥਰੂ ਬੇਨਤੀ ਕਰਨਾ ਚਾਹੁੰਦਾ, ਵਿਸ਼ਵਾਸ ਰੱਖਿਓ, ਇਮਾਨਦਾਰ ਰਹੋ, ਇਮਾਨਦਾਰ ਪਾਰਟੀ ਦੇ ਨਾਲ ਜੁੜੇ ਹੋਏ ਹੋ, ਅਰਵਿੰਦ Kejriwal ਦੇ ਸਿਪਾਹੀ ਬਣ ਕੇ ਰਹੋ, ਭਗਵੰਤ ਮਾਨ ਦੇ ਮਿੱਤਰ ਬਣ ਕੇ ਰਹੋ। ਉਹ ਦਿਨ ਦੂਰ ਨਹੀਂ ਜਦੋਂ ਕੱਲਾ punjab ਨਹੀਂ, ਸਾਰਾ ਭਾਰਤ ਹੀ ਸੋਹਣਾ ਭਾਰਤ ਬਣੇਗਾ ਔਰ ਪੰਜ ਦਰਿਆਵਾਂ ਦਾ ਪੰਜਵਾਂ।
ਰੰਧਾਵਾ ਸਾਹਿਬ, ਤੁਸੀਂ ਬਾਨਵੇਂ ਵਿਧਾਇਕਾਂ ਦਾ ਜ਼ਿਕਰ ਕੀਤਾ, ਲੇਕਿਨ ਲੋਕ ਸਭਾ ਚੋਣਾਂ ਦੇ ਵਿੱਚ ਫਤਵਾ ਬਦਲਦਾ ਵੀ ਨਜ਼ਰ ਆਇਆ, ਤੇਰਾਂ ਦੀ ਜਗ੍ਹਾ ਤਿੰਨ ਸੀਟਾਂ ਤੇ ਸੀਮਿਤ ਰਹਿ ਗਈ ਪਾਰਟੀ।
ਦੇਖੋ, ਦੋ ਚੀਜ਼ਾਂ ਨੇ ਜੀ। ਇੱਕ ਤੁਸੀਂ ਜਿਹੜਾ ਵੋਟ ਵੋਟ ਬੈਂਕ ਸ਼ੇਅਰ ਆ ਸਾਡਾ ਛੱਬੀ ਪਰਸੈਂਟ ਤੇ ਸੀਗਾ, ਅੱਜ ਵੀ ਦੇਖੋ ਛੱਬੀ ਪਰਸੈਂਟ ਤੇ ਅਸੀਂ ਖੜੇ ਆ। ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ, ਸਾਨੂੰ ਵੀ ਇਸ ਤੋਂ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਔਰ ਅਗਲੀ ਵਾਰੀ ਕਰਾਰਾ ਮੂੰਹ ਤੋੜਵਾ ਜਵਾਬ ਜ਼ਰੂਰ ਦੇਵਾਂਗੇ।
ਬਿਲਕੁਲ, ਦੇਖੋ ਵੱਡੀ ਗੱਲ ਆਖੀ ਹੈ ਇਹਨਾਂ ਨੇ, ਜਿਸ ਢੰਗ ਦੇ ਨਾਲ ਹੁਣ ਅਰਵਿੰਦ Kejriwal ਦੀ ਜ਼ਮਾਨਤ ਜਿਹੜੀ ਹੈ ਇੱਕ ਵੱਡਾ ਮਸਲਾ ਬਣੀ ਹੋਈ ਹੈ। ਹਾਲਾਂਕਿ ਵੇਖਣ ਵਾਲੀ ਗੱਲ ਰਹੇਗੀ ਉੱਪਰਲੀ ਅਦਾਲਤ ਦੇ ਵਿੱਚ ਜਿਹੜੀ ਚੁਣੌਤੀ ਦਿੱਤੀ ਗਈ ਹੈ ਈਡੀ ਦੀ ਤਰਫੋਂ, ਉਸ ਚੁਣੌਤੀ ਦੇ ਉੱਪਰ ਵੱਡੀ ਅਦਾਲਤ ਜਿਹੜੀ ਹੈ ਉਹ ਕੀ ਫੈਸਲਾ ਲੈਂਦੀ ਹੋਈ ਨਜ਼ਰ ਆਉਂਦੀ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।